ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪੰਜ ਤਾਰੀਖ ਨੂੰ ਇੱਕ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਦੋ ਗਰੁੱਪਸ ਦੇ ਵਿੱਚ ਪਤੰਗਬਾਜ਼ੀ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ ਤੇ ਬਾਅਦ ਚ ਅਨਫੋਰਚੂਨੇਟਲੀ ਇੱਕ ਯੰਗ ਮੁੰਡਾ ਸੀ ਹਰਮਨਜੀਤ ਸਿੰਘ, ਤੇਈ ਸਾਲਾਂ ਦਾ, ਉਹਦੀ ਇੱਕ ਅਨਫੋਰਚੂਨੇਟ ਡੈਥ ਹੋਈ ਸੀ। ਸੋ ਉਸ ਕੇਸ 'ਚ ਜਿਹੜੀ ਮੇਰੀ ਇਹ ਸਾਡੀ ਟੀਮ ਇੱਥੇ ਬੈਠੀ ਹੈ, ਉਹਨਾਂ ਨੇ ਇੱਕ ਬਹੁਤ ਚੰਗਾ ਕੰਮ ਕੀਤਾ and under the directions of our worthy C P Amritsar uh, Gurpreet Bhullar sir, ਉਹਨਾਂ ਦੀ ਡਾਇਰੈਕਸ਼ਨਸ ਹੇਠ A C P East Gurinderbir Singh, S H O B Division Sukhbir, C I A incharge three Binderjit ਤੇ ਇਹਨਾਂ ਦੀ ਅਹ, ਜਿਹੜੇ ਅਹ, ਸਾਰੇ ਸਾਡੇ ਮੁਲਾਜ਼ਮ ਹੈ, ਉਹਨਾਂ ਨੇ ਦਿਨ ਰਾਤ ਇਹਦੇ ਵਿੱਚ ਕੰਮ ਕੀਤਾ and in less than twelve hours not only did we identify the perpetrators, ਜਿਹੜੇ ਪਹਿਲਾਂ ਬਿਲਕੁਲ ਇੱਕ ਬਲਾਈਂਡ ਕੇਸ ਸੀ, ਉਹਨਾਂ ਨੂੰ ਆਈਡੈਂਟੀਫਾਈ ਵੀ ਕੀਤਾ ਤੇ ਬਹੁਤ ਹੀ ਟੈਕਨੀਕਲ ਤਰੀਕੇ ਨਾਲ ਤੇ ਮੁਸਤੈਦੀ ਦਿਖਾਉਂਦੇ ਹੋਏ ਉਨ ਬੰਦਿਆਂ ਅਹ, ਦੀ ਜਿਹੜੀ ਪਛਾਣ ਕਰਨ ਤੋਂ ਬਾਅਦ ਉਹਨਾਂ ਦੇ ਰੇਡਾਂ ਕੀਤੀਆਂ ਤੇ ਉਹਨਾਂ ਨੂੰ ਚੇਜ਼ ਕਰਦੇ ਹੋਏ ਆਪਾਂ ਲੁਧਿਆਣੇ ਤੱਕ ਪਹੁੰਚੇ ਤੇ ਇੱਕ joint operation and with a lot of cooperation of Ludhiana Police, ਪਰ ਸਾਰਿਆਂ ਨੇ ਉੱਥੋਂ ਇਹ ਤਿੰਨ ਜਿਹੜੇ ਮੇਨ ਅਕਿਊਜ਼ਡ ਨੇ, ਉਹਨਾਂ ਨੂੰ ਉੱਥੋਂ ਅਰੈਸਟ ਕੀਤਾ।
ਮਾਮਲਾ ਇਹ ਕੋਈ ਰੰਜਿਸ਼ ਦਾ ਮੈਮ ਲੱਗਦਾ ਕਿ ਕੋਈ ਅਚਾਨਕ ਹੋਇਆ ਝਗੜਾ?
ਜੀ, ਇਹਦੇ- ਇਹਦੇ ਵਿੱਚ ਜੀ ਜਿਹੜੀ F I R number register ਹੋਈ, ਉਹ F I R number seventeen dated ਪੰਜ ਦੋ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਸੱਤ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ I P C and ਪੱਚੀ ਸਤਾਈ ਆਰਮਸ ਐਕਟ ਰਜਿਸਟਰ ਹੋਇਆ ਸੀ ਬੀ ਡਿਵੀਜ਼ਨ। ਜਿੱਦਾਂ ਹੀ ਸਾਨੂੰ information I, all the senior officers rushed to the spot. ਮੈਂ ਬਹੁਤ ਸਾਰੇ ਤੁਹਾਡੇ ਵਿੱਚੋਂ ਵੀ ਉੱਥੇ ਸਾਡੇ ਫਰੈਂਡਸ, ਮੀਡੀਆ ਕਲੀਗਸ ਉੱਥੇ ਸੀਗੇ ਐਂਡ you could ਸੀ ਕਿ ਇਸ ਕੇਸ ਨੂੰ ਆਪਾਂ ਕਿੰਨਾ ਸੀਰੀਅਸਲੀ ਲਿਆ ਐਂਡ ਰਾਤੋਂ ਰਾਤ ਟੀਮਸ ਬਣਾ ਕੇ ਵੱਖ-ਵੱਖ ਟੀਮਾਂ ਇਹਦੇ ਵਿੱਚ at least five to seven teams, they worked the entire night. ਜੀ, ਮਾਮਲਾ ਜਿਹੜਾ ਹੈ ਉਹ ਅ, ਇੱਕ ਸਿੰਪਲ ਇੱਕ ਇਨਸੀਡੈਂਟ ਹੋਇਆ ਸੀ ਕਿ ਇਹਨਾਂ ਦੀ ਆਪਸ ਚ ਲੜਾਈ ਝਗੜਾ ਹੋਇਆ ਸੀ ਪਤੰਗ ਉਡਾਉਣ ਨੂੰ ਲੈ ਕੇ, ਵਿਚ then escalated and ਉਹਦੇ ਵਿੱਚ ਫਿਰ ਅ, ਇੱਕ ਗਰੁੱਪ ਵੱਲੋਂ ਗੋਲੀ ਚਲਾਈ ਗਈ, ਮਾਰ ਦੇਣ ਦੀ।
ਤਾਂ ਮੈਡਮ, ਟੋਟਲ ਕਿੰਨੇ ਜਣੇ ਉੱਥੇ ਪਹੁੰਚਦੇ ਨੇ, ਕਿੰਨੇ ਜਣੇ ਉੱਪਰ ਮਾਮਲਾ ਦਰਜ ਕੀਤਾ ਗਿਆ ਜੀ?
ਫੈਮਿਲੀ ਦੇ ਸਟੇਟਮੈਂਟਸ ਦੇ ਅਨੁਸਾਰ ਉਹਨਾਂ ਨੇ ਜਿਸ ਜਿਸ ਬੰਦਿਆਂ ਦੇ ਖਿਲਾਫ ਉਹਨਾਂ ਨੇ ਐਫ ਆਈ ਆਰ ਰਜਿਸਟਰ ਕਰਾਣੀ ਸੀ, we registered the F I R and ਉਹਦੇ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ, ਆਦਿੱਤਿਆ ਬੇਦੀ ਔਰ ਜੁਗਰਾਜ ਸਿੰਘ ਔਰ ਸ਼ਮਸ਼ੇਰ ਸ਼ੇਰਾ, they have already been arrested. ਇਹਦੇ ਵਿੱਚ ਇੱਕ ਬਾਈ ਨੇਮ ਅਕਿਊਜ਼ਡ ਹੈ ਪਰਮਿੰਦਰ ਬੇਦੀ, ਉਹਨੂੰ ਵੀ ਉਹਦੀ ਵੀ ਆਪਾਂ ਤਲਾਸ਼ ਕਰ ਰਹੇ ਨੇ ਤੇ ਬਹੁਤ ਛੇਤੀ ਆਪਾਂ ਉਹਨੂੰ ਵੀ ਫੜ ਲਾਂਗੇ।
ਮੈਡਮ, ਸੀਸੀਟੀਵੀ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨ ਦਿਖਾਈ ਦੇ ਰਹੇ ਨੇ, ਸੀਸੀਟੀਵੀ ਜਿਹੜੀ ਸਾਹਮਣੇ ਆਈ ਹੈ ਜੀ।
ਇਹਨਾਂ ਦੀ ਉ- ਇਹਨਾਂ ਦੀ ਉਮਰ ਉਮਰ ਕਿੰਨੀ ਹੈ?
ਦੇਖੀਏ, all the accused, they have been Identified. We have identified eight to ten more people in this case, but due to investigation reasons and obvious reasons ਮੈਂ ਉਹਨਾਂ ਦੇ ਡਿਟੇਲਸ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ ਹਾਂ।
ਕੋਈ ਪੁਰਾਣਾ ਰਿਕਾਰਡ ਇਹਨਾਂ ਦਾ?
ਮੈਮ, ਇਹਨਾਂ ਦੇ ਅ, ਪੁਰਾਣਾ ਕ੍ਰਿਮੀਨਲ ਰਿਕਾਰਡ ਕਿਸ ਤਰ੍ਹਾਂ ਦਾ ਹੈ?
ਯੈਸ, ਜਿਹੜੇ ਇਹ ਜੁਗਰਾਜ ਸਿੰਘ ਹੈ, ਇਹਦੀ ਉਮਰ ਛੱਬੀ ਸਾਲ ਹੈ ਤੇ ਇਹ ਤੇ ਪਹਿਲਾਂ ਵੀ ਇੱਕ F I R number ਤਿੰਨ ਸੌ ਤੇਰਾਂ ਡੇਟਡ ਤੀਹ ਦਸ ਤੇਈ, ਤਿੰਨ ਸੌ ਤੇਈ ਚੌਵੀ ਬੀ ਡਿਵੀਜ਼ਨ ਥਾਣੇ ਰਜਿਸਟਰਡ ਹੈ। ਆਦਿੱਤਿਆ ਬੇਦੀ, ਇਹ ਤੇ ਵੀ ਇਹੀ ਪਰਚਾ ਰਜਿਸਟਰਡ ਹੈ। So as you can see and ਇਸ ਕੇਸ 'ਚ I would specially commend my team ਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਐਂਡ ਜਿਹੜੀ ਅਹ, ਅਹ, ਜੋ ਹੈ ਦਿਨ ਰਾਤ ਜੋ ਆਪਾਂ ਕੰਮ ਕੀਤਾ ਹੈ। Along with the same thing, I would like to media ਰਾਹੀਂ ਮੈਂ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਕਰਨਾ ਚਾਹੂੰਗੀ ਕਿ ਆਪਾਂ ਇੱਕ ਜਿਹੜੀ ਇੱਕ ਸਹੀ ਡਾਇਰੈਕਸ਼ਨ ਹੈ, ਤੇ ਪੈਰੈਂਟਸ ਨੂੰ ਵੀ ਮੈਂ ਇਹ ਕਹਾਂਗੀ ਕਿ ਇੱਕ ਵਾਰ ਆਪਾਂ ਦੇਖ ਲਈਏ ਕਿ ਵੀ ਸਾਡੇ ਬੱਚੇ ਜਿਹੜੇ ਹੈਗੇ ਉਹਨਾਂ ਦੀ ਕੀ ਕੰਪਨੀ ਹੈ, ਕਿਸ ਤਰ੍ਹਾਂ ਦੇ ਬੰਦਿਆਂ ਨਾਲ ਉਹ ਤੁਰਦੇ ਫਿਰਦੇ ਨੇ, ਸੋ that ਇੱਕ ਮੋਨੀਟਰਿੰਗ ਰਹੇ ਉਹਨਾਂ ਦੇ ਸਾਰਿਆਂ ਤੇ।
ਪਿਸਤੌਲ ਜਿਹੜੀ ਪਿਸਤੌਲ ਦਾ ਇਹਨਾਂ ਨੇ ਸੀ ਸੀ ਜਾਂ ਇਹਨਾਂ ਦੀ ਅ, ਕਿਸ ਤਰੀਕੇ?
ਵੈਪਨ ਵੈਪਨ ਕਵਰ ਹੋਇਆ ਜੀ? ਰਿਕਵਰ ਹੋਈ?
ਜੀ, we are working on it. ਬਹੁਤ ਛੇਤੀ ਆਪਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ।
ਪੁਰਾਣੇ ਮਾਮਲੇ ਜਿਨ੍ਹਾਂ ਦੀ
ਤੇ ਪੇਸ਼ਾ ਕੀ ਜੀ ਇਹਨਾਂ ਦਾ?
ਜੀ, ਇਹਨਾਂ ਦੀ ਉਮਰ ਜੀ, ਜੁਗਰਾਜ ਸਿੰਘ is twenty-six years old, Aditya Bedi ਵੀਹ ਸਾਲ, ਸ਼ਮਸ਼ੇਰ ਸਿੰਘ ਸ- ਸ਼ੇਰਾ ਉਹ ਸੰਤਾਲੀ ਸਾਲ ਦੇ।
ਪੇ- ਪੇਸ਼ਾ
ਮੈਡਮ, ਕੀ ਕੰਮ ਕਰਦੇ?
ਰਾਜ ਸਿੰਘ ਇਹ ਪੇਪਰ ਫੈਕਟਰੀ ਦਿੱਲੀ ਵਿਖੇ ਕੰਮ ਕਰਦਾ ਹੈ। ਆਦਿੱਤਿਆ ਬੇਦੀ ਜਿਮ ਟ੍ਰੇਨਰ ਹੈ। ਸ਼ਮਸ਼ੇਰ ਸਿੰਘ ਗੋਲਗੱਪਿਆਂ ਦੀ ਰੇਹੜੀ ਲਾਉਂਦਾ ਹੈ।
ਮੈਮ, ਲੁਧਿਆਣਾ
ਨਹੀਂ ਜੀ, ਐਗਜ਼ੈਕਟ ਡਿਟੇਲਸ ਤੇ ਮੈਂ ਨਹੀਂ ਦੱਸਾਂਗੀ।
ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ,
ਮੈਮ, ਜਿਹੜੇ ਇਸੇ ਥਾਣੇ 'ਚ ਮਾਮਲਾ ਦਰਜ ਸੀ, ਇਹਦੇ 'ਚ ਅਰੈਸਟ ਪਈ ਸੀ ਇਹਨਾਂ ਦੀ?
ਅਰੈਸਟ ਇਹਦੀ ਪਈ।
ਬੈਕਵਰਡ ਫਾਰਵਰਡ ਲਿੰਕ ਕੋਈ ਇਹਨਾਂ ਦੇ?
ਰਿਮਾਂਡ
ਹਾਂਜੀ, ਰਿਮਾਂਡ ਤੇ ਨੇ।
ਬੈਕਵਰਡ ਫਾਰਵਰਡ
ਮੈਡਮ, ਕਿੰਨੇ ਦਿਨ ਰਿਮਾਂਡ ਤੇ ਨੇ?
ਇੱਕ ਇੱਕ ਇੱਕ
ਬੈਕਵਰਡ ਫਾਰਵਰਡ ਲਿੰਕ ਕੋਈ ਕ੍ਰਿਮੀਨਲ ਰਿਕਾਰਡ?
ਜੀ, backward forward, as I said, ten people, close to ten people have been identified. We are working on it ਜੀ। ਹਾਂਜੀ, ਦੱਸੋ।
ਇਸ ਦੇ ਵਿੱਚ ਹੋਰ ਵੀ ਜਿਹੜੇ ਮੁੰਡੇ ਜਾਂ ਕੋਈ ਨੌਜਵਾਨ ਨੇ?
ਰਿਮਾਂਡ ਕਿੰਨੇ ਦਾ?
ਦੋ ਦਿਨਾਂ ਦਾ ਰਿਮਾਂਡ ਹੈ ਜੀ and we'll definitely give good results.
ਠੀਕ ਹੈ, ਠੀਕ ਹੈ।
ਦੇ ਵਿੱਚ ਜ਼ੋਨ ਥ੍ਰੀ ਦੀ ਜਿਹੜੀ ਕੁਝ ਅਚੀਵਮੈਂਟਸ ਹੈਗੀ since the time I have taken charge as A D C P Zone three, a total of eighty-one accused ਵੱਖ-ਵੱਖ ਮਾਮਲਿਆਂ ਵਿੱਚ, ਜਿਵੇਂ ਕਿ ਤੁਸੀਂ ਇਹ ਦੱਸ ਰਹੇ ਸੀ ਕਿ ਜੀ ਇਹਨਾਂ ਤੇ ਪਹਿਲੇ ਕੀ ਪਰਚਾ ਹੋਇਆ, ਇਹ ਜਿੰਨੀ ਵੀ ਇਹ ਮੁੰਡੀਰ ਤੁਰੀ ਫਿਰਦੀ ਹੈ, ਉਹਨਾਂ ਉਹਨਾਂ ਜਿਹੜੇ ਵੀ ਮਾੜੇ ਬੰਦੇ ਆ ਉਹਨਾਂ ਨੂੰ ਫੜ ਕੇ ਆਪਾਂ ਅੰਦਰ ਦੇ।
ਅਹ ਕਿਸ ਰਿਗਾਰਡ ਚ ਪ੍ਰੈਸ ਕਾਨਫਰੰਸ ਰੱਖੀ ਗਈ?
ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਅਤੇ ਐਸਐਸਪੀ ਸ਼੍ਰੀ ਮਨਜੀਤ ਸਿੰਘ ਜੀ ਢੇਸੀ ਫਾਜ਼ਿਲਕਾ, ਉਹਨਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਉਸ ਦੇ ਤਹਿਤ ਸਾਡੇ ਜਲਾਲਾਬਾਦ ਅ, ਸਬ ਡਿਵੀਜ਼ਨ ਨੂੰ ਦੋ ਸਫਲਤਾਵਾਂ ਪ੍ਰਾਪਤ ਹੋਈਆਂ ਨੇ। ਸਿਟੀ ਦੇ ਵਿੱਚ ਇੱਕ ਮੋਬਾਈਲ ਝਪਟ ਮਾਰ ਕੇ ਖੋਹ ਲਿਆ ਗਿਆ ਸੀ, ਉਹ ਬਰਾਮਦ ਕੀਤਾ ਗਿਆ ਤੇ ਇੱਕ ਅਮੀਰ ਖਾਸ ਇੱਕ ਲੇਡੀ ਤੋਂ ਅ, ਬਾਲੀਆਂ ਖੋਹ ਕੇ ਝਪਟ ਮਾਰ ਕੇ ਭੱਜ ਗਏ ਸੀ, ਅ, ਉਹ ਬੰਦੇ ਕਾਬੂ ਕੀਤੇ ਗਏ। ਅਮੀਰ ਖਾਸ ਥਾਣੇ ਦੀ ਪੁਲਿਸ ਵੱਲੋਂ ਕੱਲ ਸ਼ਾਮ ਦੇ ਕਰੀਬ ਇੱਕ ਲੇਡੀ ਹੈ ਕਸ਼ਲਿਆ ਬਾਈ, ਉਹ ਤੁਰੀ ਜਾਂਦੀ ਸੀ ਰੋਡ ਦੇ ਉੱਪਰ, ਉਹਦੇ ਬਰਾਬਰ ਮੋਟਰਸਾਈਕਲ ਲਾ ਕੇ ਤਿੰਨ ਬੰਦੇ ਸੀ, ਇੱਕ ਉਹ ਵ- ਅਕਬਰ ਅਕਬਰ ਸਿੰਘ ਪੁੱਤਰ ਅਜਗਰ ਸਿੰਘ ਜਿੰਦੀ ਪੁੱਤਰ ਬੁੱਧੂ ਵਾਸੀ ਅਨੰਦਪੁਰ ਸਾਹਿਬ ਰੋਡ, ਮੁਹੱਲਾ ਸਦਾਬਰਦ, ਰੋਪੜ, ਇਹ ਰੋਪੜ ਦਾ ਰਹਿਣ ਵਾਲਾ ਹੈ। ਇੱਕ ਬਬਲੂ ਨਾਥ ਪੁੱਤਰ ਬਰਕਤਨਾਥ ਵਾਸੀ ਵਾਰਡ ਨੰਬਰ ਦੋ, ਜੰਡ ਪੀਰ ਸਮਾਧ, ਮਹੱਲਾ ਮੁਰਾਦਪੁਰਾ, ਤਰਨਤਾਰਨ ਦਾ ਰਹਿਣ ਵਾਲਾ ਇਹ ਬੰਦਾ। ਉਹਨਾਂ ਨਾਲ ਇੱਕ ਲੇਡੀ ਸੀ ਰਾਧਾ ਰਾਣੀ ਪਤਨੀ ਗੁਰਚਰਨ ਸਿੰਘ, ਇਹ ਵੀ ਮੁਰਾਦਵਾਲਾ ਮੁਹੱਲਾ ਨਜ਼ਦੀਕ ਰੇਲਵੇ ਸਟੇਸ਼ਨ ਤਰਨਤਾਰਨ ਦੀ ਰਹਿਣ ਵਾਲੀ ਸੀ। ਇਹ ਕੀ ਕਰਦੇ ਸੀ, ਇਹ ਤਿੰਨ ਜਣੇ ਮੋਟਰਸਾਈਕਲ ਤੇ ਹੁੰਦੇ ਸੀ, ਇੱਕ ਨਾਲ ਛੋਟੀ ਉਮਰ ਦਾ ਸੀ ਮੁੰਡਾ ਇਹ, ਤੇ ਜਿਹੜਾ ਬਜ਼ੁਰਗ ਸੀਗਾ ਉਹ ਇਹ ਮੋਟਰਸਾਈਕਲ ਚਲਾਉਂਦਾ ਸੀ ਤੇ ਕੋਈ ਵੀ ਲੇਡੀ ਦੇਖ ਕੇ ਸੁੰਨਸਾਨ ਇਹ ਕੀ ਕਰਦੇ ਸੀ, ਇਹ ਵਾਲੀਆਂ ਲੁੱਟ ਲੈਂਦੇ ਸੀ ਵੀ ਮਾਈ ਤੇਰੇ ਸਿਰ ਤੇ ਕੁਝ ਲੱਗਿਆ ਹੈ। ਐਂ ਕਹਿ ਕੇ ਨਾ ਜਦੋਂ ਮਾਈ ਕੋਈ ਵੀ ਲੇਡੀ ਆਪਣਾ ਸਿਰ ਤੋਂ ਪੱਲੂ ਉਤਾਰਦੀ ਸੀ ਤੇ ਇਹ ਵਾਲੀਆਂ ਲੁੱਟ ਲੈਂਦੇ ਸੀ। ਇਹ ਇਹਨਾਂ ਦੀ ਮੋਡਸ ਆਪਰੈਂਡੀ ਸੀ। ਕੱਲ ਐਸਐਚਓ ਅਮੀਰ ਖਾਸ ਰਵੀ ਕੁਮਾਰ ਤੇ ਉਹਦੀ ਟੀਮ ਨੇ ਇਹਨਾਂ ਨੂੰ ਨਾਕਾ ਲਾ ਕੇ ਕਾਬੂ ਕਰ ਲਿਆ ਮੌਕੇ ਤੇ ਪੁੱਛਗਿੱਛ ਕੀਤੀ, ਜਿਸ ਤੇ ਮੁਕੱਦਮਾ ਨੰਬਰ ਛੇ ਮਿਤੀ ਪੰਜ ਦੋ ਚੌਵੀ ਤਿੰਨ ਸੌ ਉਨਾਸੀ ਬੀ ਚੌਂਤੀ ਆਈਪੀਸੀ ਥਾਣਾ ਅਮੀਰ ਖਾਸ ਅਸੀਂ ਦਰਜ ਕਰ ਲਿਆ। ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਇੱਕ ਮੁਕੱਦਮਾ ਇਹਨਾਂ ਦੇ ਦੀਨਾ ਨਗਰ ਡਿਸਟ੍ਰਿਕਟ ਗੁਰਦਾਸਪੁਰ ਵਿਖੇ ਦਰਜ ਹੈ ਇਸੇ ਵਾਰਦਾਤ ਦਾ, ਤੇ ਇੱਕ ਮੁਕੱਦਮਾ ਰੋਪੜ ਦਰਜ ਹੈ ਤੇ ਇੱਕ ਮੁਕੱਦਮਾ ਜਲੰਧਰ ਦਰਜ ਹੈ ਇਹਨਾਂ ਤੇ, ਤੇ ਬਾਕੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਪੁੱਛਗਿੱਛ ਕੀਤੀ ਜਾਏਗੀ ਇਹਨਾਂ ਦੀ।
ਸਰ, ਇਹ ਪਤਾ ਲੱਗਿਆ ਇੱਧਰ ਕਿਵੇਂ ਆਈ ਸੀ?
ਇਹ ਇਹਨਾਂ ਇਹਨਾਂ ਦਾ ਤਰੀਕਾ ਵਾਰਦਾਤ ਇਹ ਦੂਰ ਦੂਰ ਇਹ ਵਾਰਦਾਤ ਕਰਦੇ ਸੀ ਇਸ ਤਰ੍ਹਾਂ ਦੀ। ਇਹਨਾਂ ਦੀ ਮੋਡਸ ਆਪਰੈਂਡੀ ਇਹੀ ਹੈ, ਤਿੰਨੋਂ ਜਣੇ ਮੋਟਰਸਾਈਕਲ ਤੇ, ਬਜ਼ੁਰਗ ਮੋਟਰਸਾਈਕਲ ਚਲਾਉਂਦਾ ਸੀ ਤੇ ਜਿਹੜਾ ਪਿੱਛੇ ਯੰਗ ਮੈਨ ਸੀਗਾ, ਇਹ ਮੁੰਡਾ ਜਿਹੜਾ ਅਕਬਰ ਹੈ ਤੇ ਛੋਟੀ ਉਮਰ ਦਾ ਹੈਗਾ, ਇਹ ਵਾਲੀਆਂ ਖੋਹ ਲੈਂਦਾ ਸੀ।
ਸਰ, ਵਾਲੀਆਂ ਤੋਂ ਇਲਾਵਾ ਹੋਰ ਵੀ ਕੁਝ ਬਰਾਮਦ ਹੋਈ ਇਹਨਾਂ ਕੋਲ?
ਨਹੀਂ, ਹਜੇ ਫਿਲਹਾਲ ਦੋ ਵਾਲੀਆਂ ਬਰਾਮਦ ਹੋਈਆਂ ਨੇ ਤੇ ਬਾਕੀ ਹਜੇ ਪੁੱਛਗਿੱਛ ਜਾਰੀ ਹੈ।
ਸਰ, ਜਿਹੜਾ ਮੋਟਰਸਾਈਕਲ ਉਹ ਵੀ ਕਬਜ਼ੇ 'ਚ ਪੁਲਿਸ ਵੱਲੋਂ ਲਿਆ ਗਿਆ ਜਿਹੜਾ ਵਾਰਦਾਤ ਉਸ ਸਮੇਂ ਵਰਤਿਆ ਗਿਆ?
ਹਾਂ, ਇੱਕ ਪਲਸਰ ਮੋਟਰਸਾਈਕਲ ਸੀ, ਉਹ ਵੀ ਅਸੀਂ ਪੁਲਿਸ ਦੇ ਕਬਜ਼ੇ 'ਚ ਲੈ ਲਿਆ ਹੈਗਾ। ਦੂਸਰੀ ਵਾਰਦਾਤ ਹੈਗੀ ਹੈ ਥਾਣਾ ਸਿਟੀ ਜਲਾਲਾਬਾਦ ਦੀ। ਕੱਲ ਇਹ ਸੀਗਾ ਆਪਣਾ ਮਨੋਜ ਕੁਮਾਰ ਨਾਂ ਦੇ ਵਿਅਕਤੀ ਵੱਲੋਂ ਇੱਕ ਮੋਬਾਈਲ ਖੋਹ ਲਿਆ ਗਿਆ ਸੀਗਾ ਤੇ ਪੁਲਿਸ ਨੇ ਬੜੀ ਮੁਸਤੈਦੀ ਵਰਤਦੇ ਹੋਏ ਇੰਸਪੈਕਟਰ ਅੰਗਰੇਜ਼ ਸਿੰਘ ਸਿਟੀ ਐਸਐਚਓ ਤੇ ਇਹਦੀ ਟੀਮ ਨੇ ਬੜੀ ਮੁਸਤੈਦੀ ਵਰਤਦੇ ਹੋਏ ਇਹਨਾਂ ਨੂੰ ਦੋਨਾਂ ਬੰਦਿਆਂ ਨੂੰ ਮੋਬਾਈਲ ਸਮੇਤ ਕਾਬੂ ਕਰ ਲਿਆ। ਇਹ ਦੋਸ਼ੀ ਜਿਹੜਾ ਹੈਗਾ ਇੱਕ ਸਿਟੀ ਜਲਾਲਾਬਾਦ ਦਾ ਹੀ ਹੈ, ਕਰਨ ਪੁੱਤਰ ਕਿਰਪਾਲ ਸਿੰਘ, ਤੇ ਦੂਸਰਾ ਹੈਗਾ ਗੱਗੂ ਗੱਗੂ ਸਿੰਘ ਉਰਫ ਭੀਮਾ ਪੁੱਤਰ ਜਗੀਰ ਸਿੰਘ ਵਾਸੀਆਂ ਰਠੌੜਾ ਵਾਲਾ ਮਹੱਲਾ ਜਲਾਲਾਬਾਦ। ਇਹ ਲੋਕਲ ਹੈਗੇ ਨੇ। ਕੱਲ ਪੁਲਿਸ ਨੇ, ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੂੰਗਾ ਕਿਉਂਕਿ ਵੀਹ ਪੱਚੀ ਮਿੰਟ 'ਚ ਇਹਨਾਂ ਨੇ ਇਹ ਮੋਬਾਈਲ ਬਰਾਮਦ ਕਰ ਲਿਆ। ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਮਾੜੇ ਬੰਦਿਆਂ ਨੂੰ ਮੈਂ ਵਾਰਨਿੰਗ ਦਿੰਦਾ ਵੀ ਅਗਰ ਤੁਸੀਂ ਕੋਈ ਇਹੋ ਜਿਹਾ ਕੰਮ ਕਰੋਗੇ ਤਾਂ ਜ਼ਰੂਰ ਫੜੇ ਜਾਓਗੇ।
ਇਹ ਖੋਹ ਕਰਕੇ ਕਿੱਥੇ ਭੱਜੇ ਸੀਗੇ?
ਇਹ ਇਹ ਖੋਹ ਕਰਕੇ ਤੇ ਬਾਜ਼ਾਰ 'ਚ ਹੀ ਸੀਗੇ, ਇੱਥੇ ਲੋਕਲ ਹੀ ਸੀਗੇ ਤੇ ਕੈਮਰੇ ਚੈੱਕ ਕਰਕੇ ਪੁਲਿਸ ਨੇ ਇਹ ਕਾਬੂ ਕਰ ਲਏ ਉੱਥੇ।
ਸਰ, ਕੀ ਕਾਰਨ ਹੈ ਵੀ ਵਾਰ-ਵਾਰ ਉਹੀ ਲੋਕ, ਜਿਵੇਂ ਕਹਿ ਸਕਦੇ ਆ ਵੀ ਵਾਰਦਾਤ ਹੁੰਦੀ ਹੈ ਔਰ ਦੂਜੀ ਵਾਰ ਦੇ ਦਾਤ ਤੇ ਵੀ ਉਹੀ ਲੋਕ ਹੀ ਜਿਹੜਾ ਅਹ, ਸਾਹਮਣੇ ਆਉਂਦੇ ਹਨ? ਕੀ ਇਹਨਾਂ ਨਾਲ ਸਖਤ ਸਖਤੀ ਦੇ ਨਾਲ ਨਿਪਟਿਆ ਨਹੀਂ ਜਾਂਦਾ?
ਨਹੀਂ, ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਇਹਨਾਂ ਨਾਲ, ਹੋਰ ਸਖਤੀ ਨਾਲ ਨਿਪਟਿਆ ਜਾਊਗਾ। ਅਗਰ ਇਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਣਗੇ ਤਾਂ ਅਸੀਂ ਵੀ ਆਪਣਾ ਪਿੱਛੇ ਨਹੀਂ ਹਟਣਾ ਹੈਗਾ।